ਗੁਰੂ ਘਰ ਦੇ ਵਿੱਚ ਚਾਹ ਦਾ ਲੰਗਰ ਲੈਣ ਦੇ ਲਈ ਗਏ ਇੱਕ ਨੌਜਵਾਨ ਨੂੰ ਉੱਥੇ ਰਹਿੰਦੇ ਇੱਕ ਨਿਹੰਗ ਸਿੰਘ ਵੱਲੋਂ ਤਲਵਾਰ ਦੇ ਨਾਲ ਬੁਰੀ ਤਰ੍ਹਾਂ ਜ਼ਖਮੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਅੰਮ੍ਰਿਤਸਰ ਦਿਹਾਤੀ ਤੋਂ, ਜਿੱਥੇ ਕਿ ਮਾਮੂਲੀ ਤਕਰਾਰ ਨੂੰ ਲੈ ਕੇ ਨਿਹੰਗ ਸਿੰਘ ਵੱਲੋਂ ਨੌਜਵਾਨ ਨੂੰ ਬੁਰੇ ਤਰੀਕੇ ਦੇ ਨਾਲ ਤਲਵਾਰ ਦੇ ਨਾਲ ਵੱਢ ਦਿੱਤਾ ਗਿਆ ਤੇ ਨੌਜਵਾਨ ਦਾ ਹੁਣ ਬਾਬਾ ਬਕਾਲਾ ਦੇ ਹਸਪਤਾਲ ਦੇ ਵਿੱਚ ਇਲਾਜ ਕਰਵਾਇਆ ਜਾ ਰਿਹਾ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਨੂੰ ਜ਼ਖਮੀ ਕਰਨ ਤੋਂ ਬਾਅਦ ਕਥਿਤ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਿਆ ਹੈ।
ਦੇ ਨਾਲ।
ਸਾਡੇ ਬੇਟੇ ਨੇ ਜੀ ਉਹ ਚਾਹ ਮੰਗਣ ਗਿਆ ਵਾ।
ਕਿੱਥੋਂ ਜੀ?
ਇੱਥੋਂ ਬਾਬੇ ਕੋ ਪੁਲ ਤੋਂ, ਪਿੰਡ ਵਾਲੇ ਤੋਂ।
ਕੀ ਗੱਲ ਹੋਈ? ਚਾਹ ਮੰਗਣ ਗਿਆ, ਕੀ ਗੱਲ ਹੋਈ?
ਚਾਹ ਆਂਦੇ ਹਨ, ਮੈਂ ਸੁਣ ਚ ਆਇਆ ਵੀ ਰੇਗਾ ਵਾਲੀਆਂ ਨੇ ਆਖਿਆ ਵੀ ਜਾ ਚਾਹ ਲਿਆ ਦੇ। ਜੇ ਉਹਨੇ ਚਾਹ ਜਾ ਕੇ ਮੰਗੀ ਤੇ ਉਹ ਉੱਥੋਂ ਕੋਈ ਇਹਨਾਂ ਦਾ ਝਗੜਾ ਹੋਇਆ, ਕਿਰਪਾਨਾਂ ਡਹਿ ਪਿਆ ਮਾਰਨ।
ਕੀ ਨਾਂ ਸੀ ਤੁਹਾਡੇ ਬੇਟੇ ਦਾ?
ਨਿਸ਼ਾਨ ਸਿੰਘ।
ਚਾਹ ਲੈਣ ਦੇ ਗਿਆ ਦੇ ਮਾਮਲੇ ਦੇ ਵਿੱਚ ਕਿਰਪਾਨਾਂ ਮਾਰ ਦਿੱਤੀਆਂ?
ਹਾਂਜੀ।
ਕਿੱਥੋਂ ਚਾਹ ਕਿੱਥੋਂ ਲੈਣ ਗਏ? ਗੁਰਦੁਆਰਾ ਸਾਹਿਬ ਤੋਂ?
ਗੁਰਦੁਆਰੇ ਸਾਹਿਬ ਤੋਂ, ਆ ਪਿੰਡ ਵਾਲੇ ਪੁਲ ਤੇ।
ਕੋਈ ਪੁਰਾਣੀ ਲਾਗ ਡਾਟ ਸੀਗੀ?
ਨਹੀਂ, ਪੁਰਾਣੀ ਲਾਗ ਡਾਟ ਸਾਡੇ ਨਾਲ ਕੋਈ ਨਹੀਂ ਉਹਦੀ, ਅਸੀਂ ਤੇ ਸਗੋਂ ਉਹਨੂੰ ਬਚਾਉਂਦੇ ਰਹੇ ਹਾਂ।
ਕੀ ਕਾਰਨ ਕੀ ਹੈ ਸਾਰਾ? ਕੋਈ ਲੜਾਈ ਦੇ ਜਿਹੜੇ ਤੱਥ ਜਿਹੜੇ ਮੁੱਢਲੇ ਜਿਹੜੇ ਕਿਹੜੇ ਸਾਹਮਣੇ ਆ ਰਹੇ ਨੇ?
ਉਹ ਜੀ ਉਹ ਵਿਗੜਿਆ ਵਾ, ਨਸ਼ੇ ਪੱਤੇ ਵੀ ਚੱਲਦੇ ਉਹਦੇ, ਸਮੈਕੀਆ ਵੀ ਆ।
ਅੱਛਾ ਜੀ।
ਹਾਂਜੀ, ਸਮੈਕ ਭਾਵੇਂ ਮੁਲਾਹਜ਼ਾ ਕਰਾ ਲਓਗੇ, ਨਾ ਨਿਕਲੇ ਤੇ ਆਖਿਓ ਸਮੈਕ।
ਪਿੰਡ ਦੇ ਵਿੱਚ ਉਸ ਦਾ ਆਚਰਣ ਕਿਵੇਂ ਦਾ, ਰਹਿਣਾ ਸਹਿਣਾ ਕਿਵੇਂ ਦਾ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਕਿਸੇ ਨਾਲ ਉਹਦਾ ਕੂਣ ਬੋਲਣ ਨਹੀਂ।
ਜਿਆਦੀ ਆਹ ਘਟਨਾ ਜਿਹੜੀ ਕੀਤੀ ਹੈ ਇਹਨੇ, ਬਹੁਤ ਮਾੜੀ ਕੀਤੀ ਹੈ। ਇਹਦੇ ਵਿੱਚ ਮੈਨੂੰ ਇਨਸਾਫ ਚਾਹੀਦਾ ਵਾ। ਕੋਈ ਪੁਲਿਸ ਨਹੀਂ ਮੇਰੀ ਸੁਣਦੀ, ਨਾ ਕੋਈ ਡਾਕਟਰ ਹੱਥ ਪਾਉਂਦਾ। ਮੇਰੇ ਮਗਰ ਮੇਰੇ ਪਿੰਡ ਦੇ ਆ, ਇਹ ਵਿਚਾਰੇ ਮੇਰੀ ਮਦਦ ਕਰਨ ਦਾ ਗਰਾਈ ਕਰਕੇ। ਮੈਨੂੰ ਅੰਨੀ ਨੂੰ ਦੀਂਹਦਾ ਵੀ ਕੁਛ ਨਹੀਂ। ਬੀਬੀਆਂ ਵਿਚਾਰੀਆਂ ਮੇਰੇ ਨਾਲ ਤੁਰਦੀਆਂ ਤੇ ਫਿਰ ਮੈਂ ਤੁਰਦੀ ਹਾਂ।
ਕਿੰਨੀ ਕੁ ਸੱਟ ਲੱਗੀ ਤੁਹਾਡੇ ਬੇਟੇ ਤੇ?
ਬਹੁਤ ਜ਼ਿਆਦਾ ਸੱਟ, ਗੋਡਾ ਤੇ ਵੱਢ ਦਿੱਤਾ। ਆਹ ਚੀਜ਼ ਦੇ ਸਾਰੇ ਚੀਰੇ ਪਾਏ ਆ, ਹੱਥ ਦੋ ਥਾਈਂ ਕੀਤਾ ਆ, ਦੋਵਾਂ ਪਾਸੇ ਮੋਢੇ ਵੱਢੇ ਆ।
ਕਿਹੜੇ ਹਥਿਆਰ ਨਾਲ ਵੱਢਿਆ?
ਤਲਵਾਰ ਹੀ ਉਹਦੇ ਕੋਲ ਆ, ਪਾਉਂਦੇ ਨਹੀਂ ਵੱਡੀ ਤਲਵਾਰ, ਕਿਰਪਾਨ ਵੱਡੀ ਪਾਉਂਦੇ ਜਿਹੜੇ ਬਾਬੇ, ਉਹ ਹੀ ਉਹ ਕੱਢ ਕੇ ਮਾਰੀ ਆ। ਚਾਹ ਤੋਂ ਹੀ ਵੀ ਚਾਹ ਕਿਉਂ ਮੰਗੀ ਆਣ ਕੇ, ਤੂੰ ਗਰਾਹੀ ਦੇਣਾ, ਇੰਨੀ ਗੱਲ ਕਹੀ ਇਹਨੇ ਵੀ ਚਾਹ ਨਹੀਂ ਦੇਣੀ ਨੇ ਤੈਨੂੰ, ਗਰਾਹੀ ਦੇਣਾ ਤੂੰ ਇੱਥੇ।
ਉਧਰ ਪੁਲਿਸ ਦੇ ਧਿਆਨ ਦੇ ਵਿੱਚ ਘਟਨਾ ਆਉਣ ਤੋਂ ਬਾਅਦ ਤੁਰੰਤ ਪੁਲਿਸ ਵੱਲੋਂ ਐਕਸ਼ਨ ਲਿਆ ਗਿਆ ਹੈ ਤੇ ਪੁਲਿਸ ਅਧਿਕਾਰੀਆਂ ਦੇ ਮੁਤਾਬਿਕ ਨੌਜਵਾਨ ਦੇ ਬਿਆਨਾਂ ਦੇ ਆਧਾਰ ਤੇ ਕਥਿਤ ਮੁਲਜ਼ਮ ਦੇ ਖਿਲਾਫ ਮੁਕੱਦਮਾ ਦਾਇਰ ਕਰ ਲਿਆ ਗਿਆ ਹੈ ਤੇ ਉਸ ਦੀ ਭਾਲ ਜਾਰੀ ਹੈ।
ਮੱਸਿਆ ਦੇ ਸਬੰਧ ਵਿੱਚ ਗੁਰਦੁਆਰਾ ਸਾਹਿਬ ਮੋੜ ਪਿੰਡ ਭਿੰਡਰ ਤੇ ਲੰਗਰ ਲੱਗਾ ਸੀ, ਜਿੱਥੇ ਲੰਗਰ ਛਕਣ ਦੇ ਦੌਰਾਨ ਨਿਸ਼ਾਨਵੀਰ ਸਿੰਘ ਪੁੱਤਰ ਜਰਨੈਲ ਸਿੰਘ ਵਾਸੀ ਬਟਾਰੀ ਅਤੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਹਰਪ੍ਰੀਤ ਸਿੰਘ ਦਾ ਆਪਸ ਵਿੱਚ ਤਕਰਾਰ ਹੋਇਆ ਤੇ ਤਕਰਾਰ ਹੋਣ ਤੇ ਹਰਪ੍ਰੀਤ ਸਿੰਘ ਵੱਲੋਂ ਕਿਰਪਾਨ ਨਾਲ ਨਿਸ਼ਾਨਵੀਰ ਸਿੰਘ ਨੂੰ ਸੱਟਾਂ ਮਾਰੀਆਂ ਤੇ ਮੌਕੇ ਤੋਂ ਫਰਾਰ ਹੋ ਗਿਆ।
ਜਿਹੜਾ ਨਿਸ਼ਾਨਵੀਰ ਸਿੰਘ ਆ, ਉਹ ਸਿਵਲ ਹਸਪਤਾਲ ਬਾਬਾ ਬਕਾਲਾ ਵਿਖੇ ਜੇਰੇ ਇਲਾਜ ਆ, ਜਿਹਦੇ ਬਿਆਨ ਦੇ ਆਧਾਰ ਤੇ ਕੱਲ੍ਹ ਹੀ ਮੁਕੱਦਮਾ ਨੰਬਰ 93/24, ਜੁਰਮ 118 ਜੁਮਨ 2 351 BNS ਦਰਜ ਰਜਿਸਟਰ ਕੀਤਾ ਗਿਆ ਤੇ ਦੋਸ਼ੀ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਆ, ਜਿਸ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਸਰ, ਕੋਈ ਰੰਜਿਸ਼ ਹੀ ਇਹਨਾਂ ਦੀ ਪੁਰਾਣੀ?
ਨਹੀਂ, ਪੁਰਾਣੀ ਕੋਈ ਰੰਜਿਸ਼ ਨਹੀਂ ਹੈਗੀ ਜੀ, ਸਿਰਫ ਉਹ ਲੰਗਰ ਚਾਹ ਛਕਣ ਦੇ ਦੌਰਾਨ ਹੀ ਤਕਰਾਰ ਹੋਇਆ ਆਪਸ ਵਿੱਚ ਇਹਨਾਂ ਦਾ।
ਇਕੱਲਾ ਉਹੀ ਵਿਅਕਤੀ ਨੂੰ ਸੱਟਾਂ ਮਾਰੀਆਂ ਗਈਆਂ, ਹੋਰ ਵੀ ਕੋਈ ਵਿਅਕਤੀ ਹੈ ਨਾਲ?
ਨਹੀਂ, ਇੱਕ ਨੂੰ ਹੀ ਸੱਟਾਂ ਵੱਜੀਆਂ ਜੀ, ਇੱਕ ਹੀ ਬੰਦਾ ਮਾਰਨ ਵਾਲਾ ਤੇ ਇੱਕ ਦੇ ਵੱਜੀਆਂ ਜੀ।
Bureau report, Jagbani TV.